Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
ਇਹ ਗਹਿਣਾ ਨਾ ਚੋਰੀ ਹੋਣਾ, ਇਹ ਗਹਿਣਾ ਨਾ ਚੋਰੀ ਹੋਣਾ।
ਇਹ ਗਹਿਣਾ ਨਾ ਚੋਰੀ ਹੋਣਾ, ਇਹ ਗਹਿਣਾ ਨਾ ਚੋਰੀ ਹੋਣਾ।
ਇਹ ਗਹਿਣਾ ਨਾ ਚੋਰੀ ਹੋਣਾ, ਇਹ ਗਹਿਣਾ ਨਾ ਚੋਰੀ ਹੋਣਾ।
ਇਹ ਗਹਿਣਾ ਨਾ ਚੋਰੀ ਹੋਣਾ, ਇਹ ਗਹਿਣਾ ਨਾ ਚੋਰੀ ਹੋਣਾ।
ਐਸਾ ਤਾਲਾ ਲਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
ਇਹ ਗਹਿਣਾ ਨਾ ਮੈਲਾ ਹੋਣਾ, ਇਹ ਗਹਿਣਾ ਨਾ ਮੈਲਾ ਹੋਣਾ।
ਇਹ ਗਹਿਣਾ ਨਾ ਮੈਲਾ ਹੋਣਾ, ਇਹ ਗਹਿਣਾ ਨਾ ਮੈਲਾ ਹੋਣਾ।
ਇਹ ਗਹਿਣਾ ਨਾ ਮੈਲਾ ਹੋਣਾ, ਇਹ ਗਹਿਣਾ ਨਾ ਮੈਲਾ ਹੋਣਾ।
ਇਹ ਗਹਿਣਾ ਨਾ ਮੈਲਾ ਹੋਣਾ, ਇਹ ਗਹਿਣਾ ਨਾ ਮੈਲਾ ਹੋਣਾ।
ਐਸਾ ਸਾਬਣ ਲਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ। Naam Da Gehna ਪਾਇਆ Gura ਨੇ Sachkhand ਦੇ ਵਿੱਚ ਬੈਠ ਕੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।